ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਹੋ ਰਿਹਾ ਸ਼ਾਮ ਦਾ 3 ਵਜੇ ਦਾ, 3 ਵੱਜ ਗਏ। ਮੌਸਮ ਬਹੁਤ ਠੰਡਾ, ਅੱਜ ਸਵੇਰੇ ਮੀਂਹ ਪਿਆ, ਪੂਰੀ ਠੰਡਾ ਠੰਡੀ ਹਵਾ ਚੱਲ ਰਹੀ ਹੈ, ਬਹੁਤ ਜ਼ਿਆਦਾ ਚਿਲਡ ਮੌਸਮ ਹੈ ਨਾ, ਠੰਡਾ। ਤੇ ਮੈਂ ਲੈ ਕੇ ਆਈ ਤੋੜ ਕੇ ਪਾਲਕ, ਮੇਰੇ ਹੱਥ ਸੁੰਨ ਹੋ ਗਏ, ਆਹ ਵਾਲਾ ਹੱਥ ਮੇਰਾ ਸੁੰਨ ਹੋ ਗਿਆ, ਠੰਡਾ ਪਾਲਕ ਫੜਿਆ ਹੋਇਆ ਹੱਥ ਵਿੱਚ। ਦਵਿੰਦਰ ਦਾ ਫੋਨ ਆ ਗਿਆ, ਕਹਿੰਦੇ ਮੈਂ ਆਉਣਾ ਮਾਨਸਾ ਤੋਂ, ਘਰੇ ਆਉਣਾ, ਚਾਹ ਨਾਲ ਬਣਾ ਲਓ ਪਕੌੜੇ। ਮੈਂ ਕਿਹਾ ਹਾਏ ਪਕੌੜੇ ਨਹੀਂ ਬਣਾਉਣੇ, ਫਰੋਜ਼ਨ ਨਗਟਸ ਵਗੈਰਾ ਪਏ ਨੇ, ਏਅਰ ਫਰਾਇਰ ਕਰਤਾ। ਕਹਿੰਦੇ ਨਾ ਨਾ ਮੈਂ ਪਕੌੜੇ ਖਾਣੇ ਨੇ, ਨਗਟ ਨੁਗਟਸ ਨਹੀਂ ਮੈਂ ਖਾਣੇ ਹੈਗੇ। ਪਾਲਕ ਲੈ ਕੇ ਆਈ ਤੋੜ ਕੇ, ਥੋੜ੍ਹਾ ਜਿਹਾ ਬਣਾਉਣੇ ਪਕੌੜੇ, ਬਹੁਤ ਥੋੜ੍ਹੇ ਜਿਹੇ ਬਣਾਉ, ਬਹੁਤ ਥੋੜ੍ਹੇ। ਹੱਥ ਠੰਡੇ ਹੋ ਗਏ। ਨਾਲੇ ਸ਼ਾਮ ਦੀ ਸਬਜ਼ੀ ਤਿਆਰੀ ਕਰਦੇ, ਚੱਲਦੇ ਅੰਦਰ। ਇੱਧਰ ਮੈਂ ਕੱਟ ਲਏ ਆਲੂ, ਪਿਆਜ਼ ਅਤੇ ਪਾਲਕ, ਤਿੰਨੇ ਚੀਜ਼ਾਂ ਕੱਟ ਲਈਆਂ। ਬਸ ਹੁਣ ਬੇਸਣ ਅਤੇ ਮਿਰਚ ਮਸਾਲੇ ਪਾਉਣੀ ਇਹਦੇ ਵਿੱਚ। ਕਟਿੰਗ ਹੋ ਗਈ। ਅਤੇ ਇੱਧਰ ਮੈਂ ਕੱਟ ਲਏ ਪਿਆਜ਼ ਸ਼ਾਹੀ ਪਨੀਰ ਲਈ, ਸ਼ਾਹੀ ਪਨੀਰ ਬਣਾਉਂਗੀ। ਪਿਆਜ਼ ਕੱਟ ਲਏ ਮੋਟੇ ਮੋਟੇ, ਇਹਦੇ ਵਿੱਚ ਮੈਂ ਪਾਉਣੀ ਕਾਜੂ, ਅਦਰਕ ਦਾ ਪੇਸਟ ਪੈ ਜੂ, ਲਸਣ ਮੇਰੇ ਕੋਲ ਹੈ ਨਹੀਂ, ਅਤੇ ਟਮਾਟਰ ਮੋਟੇ ਮੋਟੇ ਚੌਪ ਕਰਕੇ ਉਹ ਪਾ ਦੇਣੀ। ਇੱਕ ਪਾਸੇ ਮੈਂ ਇਹਦਾ ਸ਼ਾਹੀ ਪਨੀਰ ਦਾ ਮਸਾਲਾ ਰੈਡੀ ਕਰ ਲੂੰਗੀ, ਇੱਕ ਪਾਸੇ ਮੈਂ ਕੜਾਹੀ ਧਰ ਕੇ ਪਕੌੜੇ ਬਣਾ ਲੂੰਗੀ। ਅਤੇ ਕਰਦੇ ਹਾਂ ਸ਼ੁਰੂ ਪਕੌੜਿਆਂ ਦੀ ਤਿਆਰੀ ਤਾਂ ਹੋ ਗਈ, ਮਸਾਲੇ ਮਸੂਲੇ ਪਾ ਕੇ ਕਰਦੇ ਹਾਂ ਅੱਗੇ ਦਾ ਪ੍ਰੋਸੈਸ ਇਹਦਾ।
ਤੇ ਹੁਣ ਮੈਂ ਬਣਾਉਣੇ ਸ਼ੁਰੂ ਕਰ ਲਏ ਸੀ ਪਕੌੜੇ। ਇੱਕ ਸਾਈਡ ਮੈਂ ਪਕੌੜੇ ਬਣਾ ਰਹੀ ਸੀ, ਇੱਕ ਸਾਈਡ 'ਤੇ ਮੈਂ ਸ਼ਾਹੀ ਪਨੀਰ ਦਾ ਮਸਾਲਾ ਬਣਾ ਚੁੱਕੀ ਸੀ। ਚੋਪਿੰਗ ਮੈਂ ਇਕੱਠਿਆਂ ਦੀ ਕਰ ਲਈ, ਪਕੌੜਿਆਂ ਲਈ ਵੀ ਪਿਆਜ਼ ਵਗੈਰਾ ਜੋ ਮੈਂ ਆਲੂ ਕੱਟੇ ਸੀ, ਨਾਲ ਨਾਲ ਮੈਂ ਸਬਜ਼ੀ ਵਾਸਤੇ ਵੀ ਪਿਆਜ਼ ਕੱਟ ਲਏ, ਕਿਉਂਕਿ ਮੈਨੂੰ ਪਤਾ ਸੀ ਉਸ ਤੋਂ ਬਾਅਦ ਮੈਂ ਸਬਜ਼ੀ ਬਣਾਉਂਗੀ। ਔਰ ਸਬਜ਼ੀ ਵੀ ਸ਼ਾਹੀ ਪਨੀਰ ਬਣਾਉਂਗੀ, ਜਿਹਦੇ ਲਈ ਦੋ ਵਾਰ ਮਸਾਲਾ ਆਪਾਂ ਨੂੰ ਪਿਆਜ਼ ਵਗੈਰਾ ਫਰਾਈ ਕਰਨੇ ਪੈਂਦੇ ਨੇ, ਇੱਕ ਵਾਰ ਹੋ ਚੁੱਕੇ ਨੇ। ਇੰਨੇ ਪਕੌੜੇ ਬਣਦੇ ਕਰਦੇ ਠੰਡਾ ਹੋ ਜੂ, ਫਿਰ ਮੈਨੂੰ ਗ੍ਰਾਈਂਡ ਕਰ ਦੂੰਗੀ। ਇਸ ਤਰ੍ਹਾਂ ਥੋੜ੍ਹੀ ਜਿਹੀ ਆਪਾਂ ਕੰਮ ਦੀ ਪਲੈਨਿੰਗ ਕਰ ਲਈ, ਆਪਣਾ ਕੰਮ ਫਿਰ ਜਲਦੀ ਹੋ ਜਾਂਦਾ। ਇੱਧਰ ਬਣਾਉਣ ਲੱਗੇ ਪਕੌੜੇ। ਮੌਸਮ ਠੰਡਾ ਸੀ, ਅੱਜ ਹੀ ਠੰਡ ਹੋਈ, ਹੁਣ ਤੱਕ ਧੁੱਪ ਨਿਕਲਦੀ ਸੀ। ਅੱਜ ਦਵਿੰਦਰ ਕਹਿੰਦੇ ਪਕੌੜੇ ਖਾਣ ਨੂੰ ਦਿਲ ਕਰਦਾ ਵੀ ਥੋੜ੍ਹੇ ਜਿਹੇ ਬਣਾ ਲਓ ਪਕੌੜੇ। ਔਰ ਮੈਂ ਵੀ ਫਿਰ ਥੋੜ੍ਹੇ ਜਿਹੇ ਪਕੌੜਿਆਂ ਦਾ ਹੀ ਮਿਕਸਚਰ ਤਿਆਰ ਕੀਤਾ, ਜ਼ਿਆਦਾ ਨਹੀਂ ਵੀ ਫਿਰ ਉਹ ਬਚੇ ਰਹਿਣ, ਉਹ ਗੱਲ ਨਹੀਂ, ਥੋੜ੍ਹੇ ਜਿਹੜੇ ਨਾਲ ਦੀ ਨਾਲ ਬਸ ਖਾਧੇ ਜਾਣ, ਉਨਾ ਕੁ ਮਿਕਸਚਰ ਮੈਂ ਤਿਆਰ ਕੀਤਾ ਪਕੌੜਿਆਂ ਲਈ। ਹੁਣ ਇੱਧਰ ਪਕੌੜੇ ਮੈਂ ਬਣਾ ਚੁੱਕੀ ਹਾਂ, ਬਸ ਲਾਸਟ ਵਾਲਾ ਜਿਹੜਾ ਪੂਰਾ ਫਰਾਈ ਹੋ ਰਿਹਾ ਗਾ। ਇਹ ਪਕੌੜੇ ਬਣ ਕੇ ਹੋ ਗਏ ਤਿਆਰ। ਇੱਧਰ ਮੈਂ ਦਵਿੰਦਰ ਲਈ ਪਾ ਲਈ ਟਰੇ ਵਿੱਚ, ਮੈਂ ਸਰਵ ਕਰਕੇ ਆਉਂਦੀ ਉਹਨਾਂ ਨੂੰ, ਅੰਦਰ ਬੈਠੇ ਰੂਮ ਵਿੱਚ ਉਹਨਾਂ ਨੂੰ ਫੜਾ ਕੇ ਆਉਂਦੀ ਹਾਂ ਚਾਹ ਨਾਲ ਪਕੌੜੇ।
ਆ ਲਓ sir, your order, bill pay ਕਰ ਦਿਓ ਮੈਨੂੰ।
ਅੱਛਾ, ਨਾਲ ਦੀ ਨਾਲ ਹੀ ਕਰ ਦਈਏ?
ਨਾਲ ਦੀ ਨਾਲ ਬਿੱਲ ਪੇ ਕਰ ਦਿਓ ਪਹਿਲੇ ਐਡਵਾਂਸ 'ਚ।
ਅੱਛਾ।
ਹਾਂ।
ਠੀਕ ਹੈ, ਕਰ ਦਿੰਦਾ।
ਹੋਰ ਫਿਰ?
ਕਰ ਦਿੰਦਾ, ਮੈਂ ਮਾੜਾ ਜਿਹਾ ਕਾਗਜ਼ ਕੂਗਜ਼ ਸੈੱਟ ਕਰ ਲਾਂ। ਇੱਧਰ ਉੱਤੇ ਡੁੱਲ ਜੂ ਚਾਹ, ਹਾਂ।
ਲਓ ਫੜੋ।
ਵਿੱਚ ਚਾਦਰ ਧੋਣ ਦੇ ਪੈਸੇ ਮੰਗੇਂਗੇ ਫਿਰ ਮੈਂ।
ਨਾ, ਚਾਦਰ ਧੋਣ ਦੇ ਨੀ ਮੰਗਦੀ। ਠੀਕ ਹੈ, ਕਰੋ ਇੰਜੋਏ। ਇਹੀ ਜਿਹੀ ਪਤਨੀ ਉਹ ਹਰ ਇੱਕ ਨੂੰ ਮਿਲੇ।
ਡੈਡੀ ਜੀ।
ਡੈਡੀ ਜੀ, ਡੈਡੀ ਜੀ।
ਔਰ ਇੱਧਰ ਸ਼ਾਹੀ ਪਨੀਰ ਬਣ ਕੇ ਤਿਆਰ ਆ, ਸਬਜ਼ੀ ਮੈਂ ਬਣਾਤੀ ਪਕੌੜਿਆਂ ਤੋਂ ਬਾਅਦ, ਅਤੇ ਹੁਣ ਬਸ ਇਕੱਲੇ ਭਾਂਡੇ ਰਹਿ ਗਏ ਸਾਫ਼ ਕਰਨ ਵਾਲੇ। ਫਿਰ ਮੈਂ ਲੱਗਦੇ ਹੱਥ ਸਬਜ਼ੀ ਵੀ ਬਣਾਤੀ, ਕਿਉਂਕਿ ਫਿਰ ਮੈਂ ਵੋਕ ਕਰਨੀ ਹੁੰਦੀ ਬਾਹਰ। ਔਰ ਇੱਕ ਟਾਈਮ ਦੀ ਆਪਾਂ ਟਾਈਮ ਨੂੰ ਮੈਨੇਜ ਕਰਕੇ ਚੱਲੀਏ ਵੀ ਇੰਨੇ ਵਜੇ ਤੱਕ ਆਹ ਕੰਮ ਮੇਰਾ ਹੋ ਜੇ, ਇੰਨੇ ਵਜੇ ਤੱਕ ਮੇਰਾ ਆਹ ਕੰਮ ਹੋ ਜੇ, ਫਿਰ ਕੰਮ ਹੋ ਜਾਂਦੇ ਨਹੀਂ। ਕੰਮ ਇਹੋ ਜਿਹੀ ਚੀਜ਼ ਆ ਜਿੰਨਾ ਆਪਾਂ ਲਮਕਾਵਾਂਗੇ ਲਮਕੀ ਜਾਣਗੇ, ਉਹ ਖਤਮ ਤਾਂ ਹੁੰਦੀ ਨਹੀਂ, ਪਰ ਇੱਕ ਟਾਈਮ ਸੈੱਟ ਕਰਕੇ ਚੱਲਾਂਗੇ ਤਾਂ ਆਪਣੇ ਕੰਮ ਟਾਈਮ 'ਤੇ ਫਿਨਿਸ਼ ਹੋ ਜਾਂਦੇ। ਆਪਾਂ ਕੋਸ਼ਿਸ਼ ਕਰਾਂਗੇ ਵੀ ਆਹ ਇੰਨੇ ਟਾਈਮ ਦੇ ਵਿੱਚ ਆਹ ਕੰਮ ਮੈਂ ਕਰਨਾ ਹੈ ਨਾ, ਆਹ ਵਾਲੇ ਕੰਮ ਨੂੰ ਮੈਂ ਇੰਨੇ ਟਾਈਮ ਦੇਣਾ, ਤਾਂ ਉਸ ਤਰ੍ਹਾਂ ਫਿਰ ਆਪਣੀ ਟਾਈਮ ਮੈਨੇਜਮੈਂਟ ਹੋ ਜਾਂਦੀ ਹੈ। ਗੱਲ ਕੁਛ ਨਹੀਂ, ਕੰਮ ਤਾਂ ਆਪਾਂ ਕਰੀ ਜਾਣੇ ਨੇ, ਪਰ ਮੈਨੂੰ ਐਂ ਹੁੰਦਾ ਮੈਂ ਆਪਣੇ ਲਈ ਵੀ ਟਾਈਮ ਕੱਢਾਂ, ਆਪਣੀ ਵੋਕ ਲਈ ਵੀ ਟਾਈਮ ਕੱਢਾਂ, ਵੀ ਕੰਮ ਆ ਮੇਰੇ 4:30 ਵਜੇ ਤੱਕ ਮੇਰਾ ਮਕਸਦ ਹੁੰਦਾ 4:30 ਵਜੇ ਤੱਕ ਮੈਂ ਕਿਚਨ ਦੇ ਕੰਮ ਫਿਨਿਸ਼ ਕਰ ਲਾਂ, ਯਾਨੀ ਕਿ ਆਟਾ ਗੁੰਨ ਕੇ, ਸਬਜ਼ੀ ਬਣਾ ਕੇ, ਭਾਂਡੇ ਭੂੰਡੇ ਸਾਫ਼ ਕਰਕੇ 4:30 ਵਜੇ ਨੂੰ ਮੈਂ ਬਾਹਰ ਵਿਹੜੇ 'ਚ ਆ ਜਾਂ। ਅਤੇ ਹੁਣ ਮੈਂ ਮਸਾਲਾ ਪਾ ਰਹੀ ਸੀ ਕੰਟੇਨਰ ਵਿੱਚ। ਚਨਾ ਮਸਾਲੇ ਡੱਬੀ ਲਿਆਂਦੀ ਨੂੰ ਮਹੀਨਾ ਹੋ ਗਿਆ ਲਗਭਗ, ਪਰ ਮੈਂ ਸਿਰਫ ਕੰਟੇਨਰ ਵਿੱਚ ਪਾਉਣ ਦੀ ਘੋਲ ਇੰਨੀ ਸੀ, ਮੈਂ ਕਿਹਾ ਇਹਨੂੰ ਕਿਸੇ ਸ਼ੀਸ਼ੀ ਵਿੱਚ ਏਅਰ ਟਾਈਟ 'ਚ ਪਾਉਂਗੀ, ਫਿਰ ਮੈਂ ਯੂਜ਼ ਕਰੂੰਗੀ। ਬਸ ਮੈਨੂੰ ਆਹ ਘੋਲ ਹੋਈ ਪਈ ਸੀ ਅਤੇ ਅੱਜ ਮੈਂ ਫਾਈਨਲੀ ਇਹ ਸ਼ੀਸ਼ੀ ਵਿੱਚ ਪਾ ਤਾ ਮਸਾਲਾ। ਜਿਹੜਾ ਉੱਪਰ ਲੇਬਲ ਇਹਦੇ ਲੱਗਿਆ ਹੋਇਆ ਨਾ ਚਨਾ ਮਸਾਲੇ ਵਾਲਾ, ਉਹ ਕੱਟ ਕੇ ਅਤੇ ਮੈਂ ਇਹਦੀ ਬੋਟਲ ਦੇ ਵਿੱਚ ਮੈਂ ਰੱਖ ਦੂੰਗੀ, ਤਾਂ ਕਿ ਇਨ ਕੇਸ ਆਪਾਂ ਜੇ ਕੱਲ੍ਹ ਨੂੰ ਭੁੱਲਦੇ ਹਾਂ ਹੈ ਨਾ, ਤਾਂ ਯਾਦ ਆ ਜੇ ਵੀ ਇਹ ਚਨਾ ਮਸਾਲਾ। ਉਹ ਤਾਂ ਮੇਰੇ ਸਾਰੇ ਬੋਟਲਸ ਦੇ ਉੱਪਰ ਲੇਬਲ ਲੱਗਿਆ ਹੋਇਆ, ਪਰ ਇਹਦੀ ਬੋਟਲ ਦੇ ਉੱਪਰ ਲੇਬਲ ਨਹੀਂ ਸੀਗਾ, ਅਤੇ ਮੈਂ ਕਿਹਾ ਚਲੋ ਇੱਕ ਵਾਰ ਵਿੱਚ ਪਾ ਦਣੀ ਇਹਦੇ।
ਮੈਂ ਦਵਿੰਦਰ ਦੇ ਤਾਂ ਆਪਣੇ ਵਾਰਮਰ ਸੈੱਟ ਕੱਢੇ ਨੇਗੇ। ਉਹ ਕੱਢੇ ਪਏ ਸੀ ਰੂਮ 'ਚ, ਕਬਰਡ 'ਚ ਪਏ ਸੀ, ਪਰ ਉਹ ਤੋਂ ਕਬਰਡ 'ਚ ਟਿਕਾਏ ਨਹੀਂ ਸੀ। ਮੈਂ ਕਿਹਾ ਚਲੋ ਹਜੇ ਲੋੜ ਨਹੀਂ, ਜਦੋਂ ਲੋੜ ਹੋਊਗੀ ਟਿਕਾ ਲਾਂਗੇ। ਤਾਂ ਠੰਡ ਇੰਨੀ ਹੋ ਗਈ, ਹੁਣ ਵਾਰਮਰ ਪਾਉਣੇ ਪਿਆ ਕਰਨਗੇ ਨੀਚੋਂ ਜੀ, ਉਹ ਕੱਢੇ ਨੇ। ਆਪਣੇ ਵੀ ਮੈਂ ਸੈੱਟ ਕੱਢ ਲਏ ਤੇ ਦਵਿੰਦਰ ਦੇ ਵੀ ਕੱਢ ਲਏ, ਕਬਰਡ 'ਚ ਟਿਕਾਉਂਗੀ ਹੁਣ ਇਹਨਾਂ ਨੂੰ। ਮੈਂ ਇੱਦਾਂ ਹੀ ਪੇਅਰ ਬਣਾ ਕੇ ਜਿਵੇਂ ਜਿਵੇਂ ਪੇਅਰ ਸੀ ਉਵੇਂ ਜਿਵੇਂ ਰੱਖਦੇ ਸੀ ਲਾਸਟ ਈਅਰ, ਵੀ ਸੌਖੇ ਮਿਲ ਜਾਣ, ਤੇ ਉਵੇਂ ਜਿਵੇਂ ਹੁਣ ਇਹ ਪਏ ਨੇ। ਟਿਕਾਉਂਗੀ ਕਬਰਡ 'ਚ ਉੱਧਰ, ਇਹਨਾਂ ਨੂੰ ਲੈ ਕੇ ਆਉਣੇ ਉੱਧਰ ਟਿਕਾ ਦੇਣੀ ਆ। ਪੇਅਰ ਬਣੇ ਬਣਾਏ ਇਕੱਠੇ ਕਰਕੇ ਰੱਖ ਦਾਂਗੇ ਤਾਂ ਇਕੱਠੇ ਕਰਕੇ ਹੀ ਮਿਲ ਜਾਂਦੇ। ਆਪਾਂ ਇੱਕ ਇੱਕ ਕਰਕੇ ਇੱਕ ਅਲੱਗ ਅਲੱਗ ਕਰਕੇ ਰੱਖ ਦਾਂਗੇ, ਫਿਰ ਉਹ ਅਲੱਗ ਅਲੱਗ ਮਿਲਦੇ ਨੇ। ਇਹਨਾਂ ਨੂੰ ਲੈ ਜਾਣੀ ਉੱਧਰ ਚੱਕ ਕੇ ਮੈਂ ਆਪਣੇ ਆਪਣੀ ਕਬਰਡ 'ਚ ਟਿਕਾ ਲੂੰਗੀ, ਦਵਿੰਦਰ ਦੇ ਦਵਿੰਦਰ ਦੀ ਕਬਰਡ 'ਚ ਟਿਕਾ ਲੂੰਗੀ। ਟਾਈਮ ਹੋ ਗਿਆ 4:45 ਦਾ ਤੇ ਮੈਂ ਹੁਣ ਨਿਕਲੀ ਬਾਹਰ ਵਾਕ ਕਰਨ। ਮੌਸਮ ਠੰਡਾ, ਪਰ ਇਹ ਮੌਸਮ ਦਾ ਵੀ ਆਪਣਾ ਹੀ ਮਜ਼ਾ, ਠੀਕ ਹੈ। ਠੰਡ ਹੈਗੀ ਆ, ਅੰਦਰ ਬੈਠਣਾ ਵੀ, ਰਜਾਈ 'ਚ ਬੈਠਣਾ ਵੀ ਇੱਕ ਮਜ਼ਾ ਇਹੋ ਜਿਹੇ ਮੌਸਮ ਵਿੱਚ। ਪਰ ਇਹੋ ਜਿਹੇ ਮੌਸਮ ਵਿੱਚ ਬਾਹਰ ਨਿਕਲ ਕੇ ਤੁਸੀਂ ਕੁਛ ਕਰਦੇ ਹੋ ਤਾਂ ਉਹਦਾ ਵੀ ਅਲੱਗ ਹੀ ਮਜ਼ਾ। ਮੈਨੂੰ ਲੱਗਦਾ ਇੰਜੋਏ ਵੀ ਕਰਨਾ ਚਾਹੀਦਾ। ਠੰਡ ਠੰਡ ਕਰਕੇ ਰਜਾਈਆਂ 'ਚ ਵੜਨਾ ਚਾਹੀਦਾ। ਹੁਣ ਕਰ ਲਈਏ ਸੈਰ, ਕੰਮ ਮੇਰੇ ਹੋ ਗਏ, ਸਬਜ਼ੀ ਬਣਾਤੀ, ਬਸ ਆਟਾ ਗੁੰਨਣਾ ਰਹਿ ਗਿਆ, ਜਾਂ ਰਾਈਸ ਜੇ ਬਣਾਉਣੇ ਪਏ ਰਾਈਸ ਬਣਾਉਂਗੀ, ਜੋ ਵੀ ਰਾਈਸ ਬਣਨਗੇ ਆਟਾ ਗੁੰਨਣਾ ਹੋਊਗਾ ਨਾ, ਉਹ ਰਹਿ ਗਿਆ, ਸਬਜ਼ੀ ਬਣ ਗਈ। ਅਤੇ ਮੈਂ ਕਿਹਾ ਚਲੋ ਵਿਹੜੇ 'ਚ ਕਰ ਲਈਏ ਵਾਕ। ਠੰਡ ਪੂਰੀ ਆ, ਹਵਾ ਵੀ ਚੱਲ ਰਹੀ ਆ, ਪਰ ਆਪਦੇ ਆਪ ਨੂੰ ਕਵਰ ਕਰਕੇ ਅੱਛੀ ਤਰ੍ਹਾਂ ਫੇਰ ਆਈ ਹਾਂ ਬਾਹਰ, ਕਿਉਂਕਿ ਬਿਮਾਰ ਬਮੂਰ ਹੋ ਗਏ ਜੋ ਉਹ ਵੀ ਔਖਾ ਹੀ ਲੱਗਦਾ, ਔਖਾ ਕੰਮ ਆ ਬਿਮਾਰ ਹੋਣਾ ਵੀ, ਸਾਰਾ ਕੰਮ ਠੱਪ ਹੋ ਜਾਂਦਾ, ਮੰਜੇ 'ਚ ਪੈਣਾ ਵੀ ਔਖਾ। ਚਲੋ ਜੀ, ਹੁਣ ਆਪਾਂ ਕਰਦੇ ਹਾਂ ਅੱਧਾ ਘੰਟਾ ਵਾਕ।
ਵਾਕ ਕਰਕੇ ਆ ਕੇ ਅੰਦਰ ਮੇਰਾ ਦਿਲ ਕਰਿਆ ਕਿ ਮੈਂ ਕੌਫੀ ਪੀ ਲਾਂ। ਠੰਡ ਸੀ, ਮੌਸਮ ਠੰਡਾ ਸੀ, ਕੌਫੀ ਨੂੰ ਦਿਲ ਕੀਤਾ ਵੀ ਗਰਮ ਗਰਮ ਕੌਫੀ ਹੋਵੇ, ਤਾਂ ਮੈਂ ਆਪਣੇ ਲਈ ਬਣਾ ਲਈ ਕੌਫੀ। ਅੱਜ ਮੈਂ ਕੌਫੀ ਬੀਟ ਕੀਤੀ। ਨੋਰਮਲੀ ਮੈਂ ਰੋਜ਼ ਬੀਟ ਕਰੀ ਹੋਈ ਕੌਫੀ ਨਹੀਂ ਪੀਂਦੀ, ਪਰ ਅੱਜ ਮੈਂ ਚੀਨੀ ਪਾ ਕੇ ਬੀਟ ਕੀਤੀ ਹੈ ਕੌਫੀ। ਬੀਟ ਕਰੀ ਹੋਈ ਕੌਫੀ ਪੀਊਂਗੀ, ਕਿਉਂਕਿ ਠੰਡੇ ਮੌਸਮ ਵਿੱਚ ਦਿਲ ਕਰਦਾ ਗਰਮ ਗਰਮ ਚੀਜ਼ਾਂ ਪੀਣ ਨੂੰ, ਚਾਹ ਕੌਫੀ ਦਾ ਜ਼ਿਆਦਾ ਮਨ ਹੁੰਦਾ। ਅਤੇ ਮੈਂ ਕਿਹਾ ਚਲ ਕੌਫੀ ਬੀਟ ਕਰ ਲੈਂਦੇ ਅੱਜ, ਅਤੇ ਹੁਣ ਇੰਜੋਏ ਕਰਦੇ ਹਾਂ ਕੌਫੀ, ਅਤੇ ਉਸ ਤੋਂ ਬਾਅਦ ਫਿਰ ਲੱਗਦੇ ਕੰਮ 'ਤੇ। ਔਰ ਇੱਧਰ ਮੈਂ ਰੱਖਤੇ ਸੀ ਚਾਵਲ ਬਣਨੇ, ਬਣਾ ਰਹੀ ਹਾਂ ਚਾਵਲ, ਸ਼ਾਹੀ ਪਨੀਰ ਨਾਲ ਚਾਵਲ। ਆਟਾ ਵੀ ਗੁੰਨ ਲਿਆ, ਚਾਵਲ ਵੀ ਬਣ ਗਏ, ਹੈ ਨਾ। ਦੋਨੇ ਆਪਸ਼ਨਸ ਨੇ, ਕਿਉਂਕਿ ਫਿਰ ਹਰ ਇੱਕ ਫੈਮਿਲੀ 'ਚ ਹੁਣ ਤਾਂ ਇਹ ਕੰਮ ਆ, ਇਹ ਰਿਵਾਜ਼ ਹੈ ਕਿ ਹਰ ਇੱਕ ਫੈਮਿਲੀ ਮੈਂਬਰ ਦੀ ਚੋਇਸ ਅਲੱਗ ਹੁੰਦੀ ਹੈ। ਕਿਸੇ ਨੇ ਰਾਈਸ ਖਾਣੇ ਨੇ, ਕਿਸੇ ਨੇ ਚਪਾਤੀ ਖਾਣੀ ਹੈ, ਅਲੱਗ ਅਲੱਗ ਚੋਇਸ ਹੁੰਦੀ ਹੈ। ਸੋ ਸਾਰਾ ਕੁਛ ਮੇਰੇ ਵੱਲੋਂ ਰੈਡੀ ਹੈ। ਚਾਵਲ ਉੱਧਰ ਬਣ ਰਹੇ ਸੀ ਅਤੇ ਨਾਲ ਨਾਲ ਮੈਂ ਜਿਹੜੇ ਭਾਂਡੇ ਸੁੱਕੇ ਹੋਏ ਸੀ ਟੋਕਰੀ ਵਿੱਚ, ਉਹ ਸੈੱਟ ਕਰ ਦੂੰਗੀ, ਚਿਣ ਦੂੰਗੀ, ਯਾਨੀ ਆਪਾਂ ਆਪਣੀ ਜਗ੍ਹਾ 'ਤੇ ਪਹੁੰਚਾ ਦੂੰਗੀ, ਹੈ ਨਾ, ਸਾਫ਼ ਕਰਕੇ, ਵਾਈਪ ਕਰਕੇ ਕੱਪੜੇ ਨਾਲ। ਇਹ ਕੰਮ ਸੀ ਤਾਂ ਕਿ ਜਿਹੜੇ ਇੱਦੋਂ ਨੈਕਸਟ ਭਾਂਡੇ ਹੋਰ ਸਾਫ਼ ਕਰਨ ਵਾਲੇ ਪਏ ਨੇ, ਫਿਰ ਉਸ ਤੋਂ ਬਾਅਦ ਉਹ ਟੋਕਰੀ ਵਿੱਚ ਮੈਂ ਰੱਖਦਾ। ਜਿਹੜੇ ਟੋਕਰੀ ਵਿੱਚ ਆਲਰੇਡੀ ਧੋਤੇ ਪਏ ਨੇ, ਇਹਨਾਂ ਨੂੰ ਇੱਕ ਟੋਵਲ ਨਾਲ ਵਾਈਪ ਕਰਕੇ ਅਤੇ ਇਹ ਅੰਦਰ ਰੱਖ ਦੂੰਗੀ। ਇੱਦਾਂ ਕਿਚਨ 'ਚ ਫਿਰ ਨਾਲ ਨਾਲ ਕੰਮ ਕਰਨੇ ਪੈਂਦੇ ਨੇ। ਇਹ ਨਹੀਂ ਹੈਗਾ ਗੈਸ 'ਤੇ ਜਿਹੜੀ ਕੋਈ ਕੋਈ ਚੀਜ਼ ਬਣ ਰਹੀ ਤਾਂ ਆਪਾਂ ਆਰਾਮ ਨਾਲ ਜਾ ਕੇ ਬੈਠ ਜਾਓ। ਫਿਰ ਨਾਲ ਨਾਲ ਹੋਰ ਕੰਮ ਜਿੰਨੇ ਹੋਏ ਉਨਾ ਹੀ ਆਪਣਾ ਟਾਈਮ ਸੇਵ ਹੁੰਦਾ। ਅਤੇ ਬਸ ਇਹੀ ਮੇਰੀ ਕੋਸ਼ਿਸ਼ ਹੁੰਦੀ, ਇੱਕ ਕੰਮ ਹੋ ਰਿਹਾ ਤਾਂ ਸਾਈਡ 'ਤੇ ਮੈਂ ਕੋਈ ਹੋਰ ਕੰਮ ਦੇਖ ਲਾਂ ਵੀ ਕੀ ਕਰਨ ਵਾਲਾ। ਔਰ ਵੈਸੇ ਵੀ ਸ਼ਾਮ ਨੂੰ ਇਹ ਹੁੰਦਾ ਕਿ ਥੱਕ ਗਏ, ਹੁਣ ਆਪਾਂ ਵੀ ਰਜਾਈ 'ਚ ਬੈਠੀਏ, ਰੈਸਟ ਕਰੀਏ, ਠੰਡਾ ਮੌਸਮ ਹੈ। ਅਤੇ ਜਿੰਨੀ ਜਲਦੀ, ਸਗੋਂ ਮੈਨੂੰ ਤਾਂ ਹੁੰਦਾ ਜਿੰਨੀ ਜਲਦੀ ਕੰਮ ਕਰੇ ਉਨੀ ਜਲਦੀ ਰਜਾਈ 'ਚ ਬਹਿ ਕੇ ਰੈਸਟ ਕਰੀਏ, ਹੈ ਨਾ। ਭਾਂਡੇ ਸਾਫ਼ ਕਰਨ ਤੋਂ ਬਾਅਦ ਫਿਰ ਮੈਂ ਮਾਈਕ੍ਰੋਵੇਵ ਵਿੱਚ ਮਖਾਣੇ ਰੋਸਟ ਕਰਨੀ ਸੀ, ਡਰਾਈ ਰੋਸਟ। ਮਾਈਕ੍ਰੋਵੇਵ 'ਚ ਵੀ ਮਖਾਣੇ ਡਰਾਈ ਰੋਸਟ ਬਹੁਤ ਵਧੀਆ ਹੁੰਦੇ ਨੇ। ਇੱਕ ਪਲੇਟ ਵਿੱਚ ਪਾ ਕੇ ਮੈਂ ਫੈਲਾ ਕੇ ਰੱਖ ਦਿੰਦੀ ਹੁੰਦੀ ਹਾਂ, 1 ਮਿੰਟ ਦੇ ਵਿੱਚ ਇੱਕ ਪਲੇਟ ਮਖਾਣਿਆਂ ਦੀ ਰੋਸਟ ਹੋ ਜਾਂਦੀ ਆ। 1 ਮਿੰਟ ਦਾ ਟਾਈਮਰ ਲਗਾਇਆ ਸੀ। ਹਲਕਾ ਜਿਹਾ ਇਹਨਾਂ ਨੂੰ ਮਖਾਣੇ ਨੂੰ ਆਪਾਂ ਸ਼ਫਲ ਜਿਹਾ ਕਰ ਦਾਂਗੇ, ਰੋਸਟ ਬਹੁਤ ਵਧੀਆ ਹੋ ਜਾਂਦੇ ਨੇ 1 ਮਿੰਟ ਦੇ ਵਿੱਚ ਹੀ। ਹਲਕਾ ਜਿਹਾ ਆਪਾਂ ਹੱਥ ਨਾਲ ਵੀ ਇਹਨਾਂ ਨੂੰ ਭੋਰ ਕੇ ਦੇਖਾਂਗੇ ਅਤੇ ਕ੍ਰਿਸਪ ਹੋ ਚੁੱਕੇ ਹੁੰਦੇ ਨੇ। ਇਹ ਮਿਸਟਰ ਮਸਲ ਦਾ ਸ਼ਾਰਪ ਸ਼ੂਟਰ ਸਪਰੇਅ ਮੈਂ ਦਿਖਾ ਰਹੀ ਕਿਉਂਕਿ ਮੈਨੂੰ ਇੱਕ ਦੋ ਭੈਣ ਦਾ ਕਮੈਂਟ ਆਇਆ ਸੀ ਕਿ ਤੁਸੀਂ ਵੀਡੀਓ ਵਿੱਚ ਇਹ ਸਪਰੇਅ ਨੇੜੋਂ ਜ਼ਰੂਰ ਦਿਖਾਇਓ ਇੱਕ ਵਾਰੀ। ਲੋ ਜੀ, ਦੇਖ ਲਓ, ਸ਼ਾਰਪ ਸ਼ੂਟਰ ਅਤੇ ਮਿਸਟਰ ਮਸਲ। ਜਿਹੜੀ ਮਿਸਟਰ ਮਸਲ ਉਹ ਕਿਚਨ ਕਲੀਨਰ ਹੈ, ਉਹਦੇ ਨੀਚੇ ਲਿਖਿਆ ਹੋਊਗਾ ਕਿਚਨ ਕਲੀਨਰ। ਜੇ ਆਪਾਂ ਕਿਚਨ ਲਈ ਲੈਣੀ ਹੈ, ਯੂਜ਼ ਕਰਨੀ ਹੈ, ਤਾਂ ਤੁਸੀਂ ਆਹ ਕਿਚਨ ਕਲੀਨਰ ਲਿਓ। ਹੋਰ ਵੀ ਇਹਦੇ ਵਿੱਚ ਆਉਂਦੀਆਂ ਮਿਸਟਰ ਮਸਲ 'ਚ, ਪਰ ਜੇ ਕਿਚਨ ਲਈ ਯੂਜ਼ ਕਰਾਂਗੇ ਤਾਂ ਕਿਚਨ ਵਾਲੀ ਹੀ ਲੈਣੀ ਪਊਗੀ। ਅਤੇ ਬਹੁਤ ਵਧੀਆ ਦੋਨੇ, ਮੈਂ ਇਹ ਯੂਜ਼ ਕਰ ਰਹੀ ਹਾਂ ਤਾਂ ਮੈਂ ਤੁਹਾਨੂੰ ਦੱਸ ਰਹੀ ਹਾਂ। ਬਾਕੀ ਇਸ ਤੋਂ ਬਿਨਾਂ ਹੋਰ ਵੀ ਬਹੁਤ ਹੋਣੀਆਂ, ਹੋਰ ਵੀ ਅੱਛੀਆਂ ਨੇ, ਪਰ ਇਹ ਮੈਂ ਯੂਜ਼ ਕਰ ਰਹੀ ਹਾਂ, ਮੈਂ ਕਈ ਸਾਲਾਂ ਤੋਂ ਇਹ ਯੂਜ਼ ਕਰ ਰਹੀ ਹਾਂ। ਦੋਨਾਂ ਦੇ ਰਿਜ਼ਲਟ ਬਹੁਤ ਬਹੁਤ ਜ਼ਿਆਦਾ ਵਧੀਆ ਨੇ। ਔਰ ਇਹ ਨਹੀਂ ਹੈਗਾ ਇਹ ਮਹੀਨਾ 2 ਮਹੀਨੇ ਚੱਲਦੀਆਂ ਨੇ, ਮੇਰੇ ਕੋਲ ਤਾਂ ਸਾਲ ਸਾਲ ਭਰ ਚੱਲ ਜਾਂਦੇ ਨੇ। ਮਿਸਟਰ ਮਸਲ ਨੂੰ ਤਾਂ ਮੇਰੇ ਕੋਲ 2 ਸਾਲ ਹੋ ਗਏ, 2 ਸਾਲ ਤੋਂ ਜ਼ਿਆਦਾ ਹੀ ਹੋ ਗਏ, ਹੁਣ ਖਤਮ ਹੋਣ ਵਾਲੀ ਹੈ ਬਸ। ਇਹ ਕਾਫੀ ਟਾਈਮ ਚੱਲ ਜਾਂਦੇ ਨੇ, ਇੱਕ ਵਾਰ ਤੁਸੀਂ ਲਿਆ ਕੇ ਰੱਖ ਲਓ। ਔਰ ਇੱਧਰ ਦੇਖੋ, ਰਾਈਸ ਬਣ ਕੇ ਹੋ ਗਏ ਤਿਆਰ।
ਬਹੁਤ ਵਧੀਆ ਲੱਗਦੇ ਰਾਈਸ ਬਣ ਜਾਂਦੇ ਨੇ ਲੰਬੇ ਲੰਬੇ, ਇਕੱਲੇ ਇਕੱਲਾ ਚੌਲ ਵਧੀਆ ਲੱਗਦਾ। ਰਾਈਸ ਬਣ ਕੇ ਹੋ ਕੇ ਤਿਆਰ ਅਤੇ ਮੈਂ ਆਪਣੇ ਲਈ ਬਣਾ ਲਿਆ ਸੀ ਸਾਗ ਨਾਲ ਫੁਲਕਾ। ਮੇਰਾ ਤਾਂ ਸਾਗ ਖਾਣ ਨੂੰ ਦਿਲ ਕਰ ਰਿਹਾ ਸੀਗਾ, ਮੈਂ ਸਾਗ ਨਾਲ ਫੁਲਕਾ ਬਣਾ ਲਿਆ ਸੀ ਆਪਣੇ ਵਾਸਤੇ ਅਤੇ ਮੈਂ ਇੰਜੋਏ ਕਰਦੀ ਹਾਂ ਸਾਗ ਨਾਲ ਰੋਟੀ। ਅਤੇ ਉਸ ਤੋਂ ਬਾਅਦ ਫਿਰ ਮਸ਼ੀਨ ਵਿੱਚ ਕੱਪੜੇ ਪਾਉਣੇ ਸੀਗੇ, ਧੋਣੇ ਤਾਂ ਸਵੇਰੇ ਸੀ, ਮੈਂ ਕਿਹਾ ਇੱਕ ਵਾਰ ਕੱਪੜੇ ਮੈਂ ਲੋਡ ਕਰ ਦਿੰਦੀ ਹਾਂ, ਨਾਲੇ ਪਤਾ ਲੱਗ ਜੂ ਕੱਪੜੇ ਘੱਟ ਨੇ ਇੱਕ ਲੋਡ ਤੋਂ ਕਿ ਇੱਕ ਲੋਡ ਤੋਂ ਵੱਧ ਨੇ, ਹੈ ਨਾ, ਆਪਾਂ ਨੂੰ ਆਈਡੀਆ ਹੋ ਜਾਂਦਾ। ਜੇ ਕੱਪੜੇ ਘੱਟ ਹੋਣ ਫਿਰ ਆਪਾਂ ਇੱਧਰੋਂ ਉੱਧਰ ਇੱਕ ਅੱਧਾ ਕੱਪੜਾ ਹੋਰ ਇਕੱਠਾ ਕਰਕੇ ਮਸ਼ੀਨ 'ਚ ਪਾ ਦਿੰਦੇ ਵੀ ਚਲੋ ਹੁਣ ਤਾਂ ਧੋਵਾਂਗੇ। ਜੇ ਕੋਈ ਟੋਵਲ ਵਗੈਰਾ ਜਾਂ ਕੋਈ ਹੈਂਡ ਟੋਵਲ, ਕੋਈ ਹੋਰ ਕੱਪੜਾ ਧੋਣ ਵਾਲਾ, ਤਾਂ ਫਿਰ ਉਹ ਵੀ ਨਾਲ ਪਾਇਆ ਜਾਂਦਾ। ਇਸ ਤਰ੍ਹਾਂ ਦਾ ਮੇਰਾ ਰੂਟੀਨ ਹੁੰਦਾ। ਜਿਸ ਦਿਨ ਮੈਨੂੰ ਹੁੰਦਾ ਕੱਪੜੇ ਮੈਂ ਮੋਰਨਿੰਗ ਵਿੱਚ ਮਸ਼ੀਨ ਚਲਾਉਣੀ, ਤਾਂ ਮੈਂ ਰਾਤ ਨੂੰ ਕੱਪੜੇ ਲੋਡ ਕਰ ਦਿੰਦੀ ਹੁੰਦੀ ਹਾਂ। ਸਮਟਾਈਮਸ ਕਦੇ ਕਦੇ ਭੁੱਲ ਵੀ ਜਾਂਦੀ ਹਾਂ, ਪਰ ਕੋਸ਼ਿਸ਼ ਹੁੰਦੀ ਹੈ ਕਿ ਰਾਤ ਨੂੰ ਹੀ ਕੱਪੜੇ ਮੈਂ ਲੋਡ ਕਰਕੇ ਟਾਈਮਰ ਲਗਾ ਦਾਂ। ਮਸ਼ੀਨ ਔਨ ਮੈਂ ਫਿਰ ਪੈਣ ਵੇਲੇ ਕਰ ਜੂੰਗੀ, ਇੱਕ ਵਾਰ ਮੈਂ ਕੱਪੜੇ ਪਾ ਦਿੰਦੀ ਹਾਂ। ਸੋ ਇਹ ਸੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਜਿਹਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ ਤਾਂ ਪਲੀਜ਼ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਗੁੱਡ ਬਾਏ।